ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਉਸ ਸਥਾਨ ਦੇ, ਪਵਿੱਤਰ ਸਥਾਨ ਦੇ, ਜਿੱਥੇ ਡੁੱਬਦੇ ਬੇੜੇ ਤਾਰੇ ਜਾਂਦੇ ਆ। ਦੋਸਤੋ, ਬਣੇ ਰਹੋ। ਅਗਰ ਤੁਹਾਡੇ ਵੀ ਕੋਈ ਕੰਮ ਅੜਦਾ ਨਹੀਂ ਬਣਦਾ ਕੋਈ ਤੁਹਾਡਾ, ਠੀਕ ਹੈ, ਆਪਾਂ ਚਾਹੁੰਦੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਰੱਬਾ ਸਾਡੇ ਵੀ ਡੁੱਬਦੇ ਬੇੜੇ ਤਾਰ ਦੀਂ, ਤਾਂ ਬਣੇ ਰਹੋ ਦੋਸਤੋ। ਇੱਥੇ ਤਾਂ ਬਹੁਤ ਵੱਡੇ ਵੱਡੇ ਬੇੜੇ ਗੁਰੂ ਜੀ ਨੇ ਸਾਰੀ ਮਤਲਬ ਡੁੱਬਦੇ ਬੇੜੇ ਤਾਰਤੇ ਸੀਗੇ। ਮੱਖਣ ਸ਼ਾਹ ਲੁਬਾਣੇ ਦਾ ਬੇੜਾ ਤਾਰਤਾ ਸੀਗਾ ਬੈਠਿਆਂ ਨੇ ਇੱਥੇ। ਤਾਂ ਦੋਸਤੋ, ਬੈਠੇ ਰਹੋ, ਤੁਹਾਨੂੰ ਦਰਸ਼ਨ ਕਰਵਾਉਣੇ ਆ। ਹੁਣ ਤੁਸੀਂ ਸਾਰੀ ਵੀਡੀਓ ਦੇਖ ਕੇ ਜਾਇਓ ਤੇ ਅੱਜ ਤੁਹਾਨੂੰ ਇਤਿਹਾਸ ਬਾਰੇ ਗੱਲਬਾਤ ਕਰਦੇ ਆ ਤੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ ਇੱਥੇ। ਤੇ ਤੁਸੀਂ ਵੀ ਅਗਰ ਇੱਥੇ ਪਹੁੰਚਣਾ ਗਾ, ਦਰਸ਼ਨ ਕਰਨ ਜਾਂਦੇ ਹੋ, ਤਾਂ ਤੁਹਾਨੂੰ ਮਤਲਬ ਪਹਿਲਾਂ ਉਹਦੇ ਬਾਰੇ ਜਾਣਕਾਰੀ ਹੋਵੇ ਤਾਂ ਵਧੀਆ ਗੱਲ ਆ। ਦੋਸਤੋ, ਆਜੋ ਤੁਹਾਨੂੰ ਗੱਲਬਾਤ ਕਰਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਇੱਥੋਂ ਐਂਟਰ ਐਂਟਰ ਕਰੋਗੇ ਤਾਂ ਸਾਰੇ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਬਾਹਰ ਵੀ, ਕਿ ਜਿੰਨੀਆਂ ਵੀ ਸ਼ਾਪਸ ਆ, ਦੁਕਾਨ ਨੇ ਸਾਰੀਆਂ ਹਨਾ, ਤੇ ਸਾਰੀਆਂ ਜਿਹੜੇ ਬੋਰਡ ਆ ਇੱਕੋ ਰੰਗ ਦੇ ਲੱਗੇ ਹੋਏ ਨੇ। ਆਪਣੇ ਦਰਬਾਰ ਸਾਹਿਬ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਸੀਂ ਦੇਖੋਗੇ ਸਾਰਾ ਇੱਕੋ ਰੰਗ 'ਚ ਰੰਗਿਆ ਹੋਇਆ ਹੈ। ਤਾਂ ਐਵੇਂ ਹੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਾਰੀਆਂ ਦੁਕਾਨਾਂ, ਸ਼ਾਪ ਆ ਜਾਂ ਕੁਛ ਨਾ, ਜਿੰਨੇ ਵੀ ਹੈਗੇ ਇੱਥੇ, ਸਾਰਿਆਂ ਦੇ ਜਿਹੜੇ ਉਹਨਾਂ ਦੇ ਬੋਰਡ ਨੇ ਸਾਰੇ ਉੱਪਰ ਲੱਗੇ ਹੋਏ ਨੇ, ਨੇਮ ਬੋਰਡ ਨੇ ਜਾਂ ਤਾਂ ਸਾਰੇ ਇੱਕੋ ਰੰਗ ਦੇ ਜਾਂ ਇੱਕੋ ਕਲਰ ਦੇ ਲੱਗੇ ਹੋਏ ਨੇ, ਠੀਕ ਹੈ। ਤੇ ਇਸ ਤੋਂ ਇਲਾਵਾ ਜਦੋਂ ਤੁਸੀਂ ਅੱਗੇ ਸਾਹਮਣੇ ਜਾਓਗੇ, ਐਂਟਰ ਕਰੋਗੇ ਤਾਂ ਦੇਖੋਗੇ ਜਦੋਂ ਸਾਹਮਣੇ ਤੁਹਾਡੇ ਸੱਜੇ ਹੱਥ ਹੀ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਜਦੋਂ ਐਂਟਰ ਕਰੋਗੇ ਤਾਂ ਸੱਜੇ ਹੱਥ ਹੀ ਇੱਥੇ ਜੋੜਾ ਘਰ ਰਹਿ ਜਾਂਦਾ ਹੈ। ਤੁਸੀਂ ਦਰਸ਼ਨ ਕਰਨ ਲਈ ਜਾ ਰਹੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣੇ ਜੋੜੇ ਜਮ੍ਹਾਂ ਕਰਵਾ ਦਿਓ ਤੇ ਆਪਣਾ ਟੋਕਨ ਲੈ ਲਓ ਦੋਸਤੋ ਇਹ ਚੀਜ਼ ਦਾ, ਕਿਉਂਕਿ ਨਾਲ ਤੁਹਾਡੇ ਐਂਟਰ ਹੋਣ ਤੇ ਇੱਥੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਹੈ ਜੀ ਇਹ। ਗੁਰੂ ਤੇਗ ਬਹਾਦਰ ਜੀ ਨੇ ਇੱਥੇ ਜ਼ਿੰਦਗੀ ਦਾ ਬਹੁਤ ਸਾਰਾ ਲੰਬਾ ਸਮਾਂ ਗੁਜ਼ਾਰਿਆ ਹੈ ਇੱਥੇ, ਤੇ ਇੱਥੇ ਡੁੱਬਦੇ ਬੇੜੇ ਤਾਰੇ, ਇੱਥੇ ਮੱਖਣ ਸ਼ਾਹ ਲੁਬਾਣੇ ਵਰਗਿਆਂ ਦੇ ਡੁੱਬਦੇ ਬੇੜੇ ਤਾਰਤੇ ਸੀ ਦੋਸਤੋ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਇਤਿਹਾਸ ਬਾਰੇ ਵੀ ਦੱਸਦੇ ਹਾਂ। ਜਿਵੇਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਨੂੰ ਦੇਖ ਰਹੇ ਹੋ ਤਾਂ ਆਜੋ ਤੁਹਾਨੂੰ ਦੱਸਦੇ ਹਾਂ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਇਸ ਸਥਾਨ ਦੇ ਉੱਪਰ, ਇਸ ਜਗ੍ਹਾ ਦੇ ਉੱਪਰ, ਇਸ ਗੁਰਦੁਆਰਾ ਸਾਹਿਬ ਜਿੱਥੇ ਹੁਣ ਬਣਿਆ ਹੋਇਆ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੰਨੇ ਸਾਲ ਇੱਥੇ ਗੁਜ਼ਾਰੇ ਦੋਸਤੋ, ਤੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਤੇ ਬਾਣੀ ਦਾ ਪ੍ਰਚਾਰ ਤੇ ਪਸਾਰ ਕੀਤਾ ਤੇ ਲੋਕਾਂ ਦੇ ਡੁੱਬਦੇ ਬੇੜੇ ਤਾਰੇ ਦੋਸਤੋ। ਇੱਥੇ ਇੱਥੇ ਅੰਦਰ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਵੀ ਬਣਿਆ ਹੋਇਆ ਹੈ। ਤਾਂ ਦੋਸਤੋ, ਔਰ ਇਹਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਭੋਰਾ ਸਾਹਿਬ ਵੀ ਇੱਥੇ ਬਣਿਆ ਹੋਇਆ ਹੈ, ਜੋ ਤੁਸੀਂ ਦਰਸ਼ਨ ਕਰ ਸਕਦੇ ਹੋ। ਤਾਂ ਇਹਦੇ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਤੁਸੀਂ ਸਾਰੇ ਦਰਸ਼ਨ ਕਰ ਰਹੇ ਹੋ, ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਤੁਸੀਂ ਇੱਥੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ ਦੋਸਤੋ। ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਡੁੱਬ ਰਿਹਾ ਸੀ, ਦੱਸਿਆ ਜਾਂਦਾ ਕਿ ਗੁਜਰਾਤ ਦਾ ਜੋ ਇੱਕ ਕਾਰੋਬਾਰੀ ਸੀਗਾ, ਤਾਂ ਉੱਥੇ ਸਮੁੰਦਰ ਦੇ ਵਿੱਚ ਉਹਦਾ ਬੇੜਾ ਡੁੱਬ ਰਿਹਾ ਸੀ, ਤਾਂ ਉਦੋਂ ਉਹਨੇ ਸੱਚੇ ਪਾਤਸ਼ਾਹ ਨੂੰ ਉੱਥੇ ਇੱਕ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ ਜੀ, ਮੇਰਾ ਬੇੜਾ ਡੁੱਬਦਾ ਪਾਰ ਲੰਘਾ ਦਿਓ ਤੇ ਮੈਂ ਤੁਹਾਡੇ ਦਰ ਤੇ ਪੰਜ ਸੌ ਮੋਹਰਾਂ ਚੜ੍ਹਾ ਕੇ ਜਾਵਾਂਗਾ। ਤਾਂ ਉਸ ਟਾਈਮ ਤੇ ਦੱਸਿਆ ਜਾਂਦਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪ ਉੱਥੇ ਪ੍ਰਗਟ ਹੋਏ ਤੇ ਉਹ ਬੇੜੇ ਨੂੰ ਮੋਢਾ ਲਾ ਕੇ ਤੇ ਸਮੁੰਦਰ ਦੇ ਵਿੱਚੋਂ ਆਪ ਪਰਮਾਤਮਾ ਦੀ ਰੱਬੀ ਰੂਪੀ ਸ਼ਕਤੀ ਨਾਲ ਉਹ ਬੇੜੇ ਨੂੰ ਪਾਰ ਲੰਘਾਇਆ ਦੋਸਤੋ। ਤਾਂ ਉਸ ਤੋਂ ਬਾਅਦ ਮੱਖਣ ਸ਼ਾਹ ਲੁਬਾਣਾ ਇਸੇ ਹੀ ਸਥਾਨ ਦੇ ਉੱਪਰ, ਇਸੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਭੋਰਾ ਸਾਹਿਬ ਬਣਿਆ ਹੋਇਆ ਹੈ, ਇੱਥੇ ਹੀ ਫਿਰ ਮੱਖਣ ਸ਼ਾਹ ਲੁਬਾਣਾ ਆਇਆ ਤੇ ਉਹਨੇ ਇੱਥੇ ਹੀ ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਇਆ ਤੇ ਜਦੋਂ ਇੱਥੇ ਆਇਆ ਤਾਂ ਇੱਥੇ ਹੀ ਉਹਨੇ ਸਾਚਾ ਗੁਰੂ ਲਾਧੋ ਦਾ ਜਿਹੜਾ ਹੋਕਾ ਦਿੱਤਾ ਸੀ ਦੋਸਤੋ ਇਹਦੇ ਵਿੱਚ। ਤਾਂ ਆਓ ਆਪਾਂ ਵੀ ਇਸ ਤਰ੍ਹਾਂ ਅਰਦਾਸ ਕਰੀਏ ਗੁਰੂ ਪਾਤਸ਼ਾਹ ਦੇ ਅੱਗੇ ਕਿ ਹੇ ਸੱਚੇ ਪਾਤਸ਼ਾਹ ਗੁਰੂ ਜੀ, ਜਿਵੇਂ ਤੁਸੀਂ ਮੱਖਣ ਸ਼ਾਹ ਲੁਬਾਣੇ ਦੇ ਡੁੱਬਦੇ ਬੇੜੇ ਤਾਰੇ ਸੀਗੇ ਤੇ ਸਾਡੇ ਵੀ ਆਈਂ ਡੁੱਬਦੇ ਬੇੜੇ ਤਾਰੋ ਸਾਰੇ, ਤੇ ਸਾਨੂੰ ਵੀ ਦੁੱਖ ਤਕਲੀਫਾਂ ਤੇ ਕਸ਼ਟਾਂ ਦੇ ਵਿੱਚੋਂ ਕੱਢੋ ਦੋਸਤੋ। ਆਜੋ ਤੁਹਾਨੂੰ ਦਰਸ਼ਨ ਤੁਸੀਂ ਸਾਰੇ ਜਣੇ ਕਰ ਰਹੇ ਹੋ ਤੇ ਦਰਸ਼ਨ ਕਰਿਓ ਸਾਰੇ ਜਣੇ, ਤੇ ਨਾਲੇ ਸਤਿਨਾਮ ਵਾਹਿਗੁਰੂ ਜ਼ਰੂਰ ਲਿਖੋ ਕਮੈਂਟ ਦੇ ਵਿੱਚ, ਤੇ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਵੀਡੀਓ ਵੱਧ ਤੋਂ ਸੰਗਤਾਂ ਤੱਕ ਜਿਹੜੇ ਲੋਕਾਂ ਤੱਕ ਪਹੁੰਚੇਗੀ ਤਾਂ ਘਰੇ ਬੈਠ ਕੇ ਦਰਸ਼ਨ ਕਰ ਸਕਦੇ ਆ। ਤੇ ਇਸ ਸਥਾਨ ਦੇ ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਲੰਬਾ ਸਮਾਂ ਗੁਜ਼ਾਰਿਆ, ਤਾਂ ਉਹ ਘਰੇ ਬੈਠੇ ਸਾਰੇ ਜਣੇ ਇਸ ਸਥਾਨ ਦੇ ਤੀਰਥ ਇਸ਼ਨਾਨ ਦੇ ਦਰਸ਼ਨ ਕਰਨ ਦੋਸਤੋ ਇਸ ਚੀਜ਼ ਦੇ। ਤਾਂ ਜਦੋਂ ਤੁਸੀਂ ਵੀ ਜਦੋਂ ਵੀ ਆਓ ਤਾਂ ਇੱਧਰ ਬਾਬਾ ਬਕਾਲਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। ਤੇ ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਤਾਰਿਆ ਸੀ, ਤੇ ਦੋਸਤੋ ਆਪਣੇ ਵੀ ਗੁਰੂ ਪਾਤਸ਼ਾਹ ਡੁੱਬਦੇ ਬੇੜੇ ਤਾਰ ਦੇਣਗੇ। ਤੇ ਸਾਰੇ ਜਣੇ ਕਰੋ ਨਮਸਕਾਰ ਤੇ ਬੋਲੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।